3 ਦਿਨ ਹੋ ਗਏ ਮੈਂ ਤੈਨੂੰ ਦੇਖੀ ਜਾਂਦੇ ਨੂੰ ਤੂੰ।
ਉਹਨੇ ਭੱਜ ਲਿਆ ਮੋਰ ਸ਼ੰਖ ਓਏ। ਆ ਵੇਖੀ ਸਾਗ ਦੇ ਨਾਲ ਕੀ ਖੇਖਣ ਕਰੀ ਜਾਂਦਾ। ਪਹਿਲਾਂ ਘਰਦਿਆਂ ਦਾ 25 ਲੱਖ ਰੁਪਈਆ ਲਾ ਕੇ ਬਾਹਰ ਨੂੰ ਬੂਥਾ ਚੱਕਿਆ, ਹੁਣ ਧੱਕੇ ਖਾਂਦਾ। ਪੀਣਾ ਲਹੂ ਇਹਦਾ।
ਦੋ ਹੀ ਰਹਿ ਗਈਆਂ।
ਉਹ ਬੱਲੇ ਕਹਿੰਦੇ ਆ ਕੀ ਬਣਾਈ ਆ ਨਾ?
ਉਹ ਕਿਵੇਂ ਆ? ਠੀਕ ਆ ਬਾਈ, ਵਧੀਆ। ਹੋਰ ਠੀਕ ਠਾਕ ਆ?
ਠੀਕ ਆ, ਵਧੀਆ।
ਕਿਵੇਂ ਗੇੜਾ ਮਾਰਿਆ ਅੱਜ ਫਿਰ?
ਗੇੜਾ ਤਾਂ ਮੈਂ ਤੇਰੇ ਕੋਲ ਹੀ ਆਇਆ, ਮੈਂ ਕਿਹਾ ਮਾਰਿਆ ਅੱਗੇ ਪੁੱਛਿਆ ਅੱਗੇ ਭਰਾ ਦਾ ਹਾਲ ਚਾਲ।
ਕਿਉਂ, ਮੇਰੇ ਕੋਲੇ ਕੀ ਹੋ ਗਿਆ?
ਬਾਹਰ ਬੂਰ ਜਾ ਜਾਇਆ, ਕੀ ਬਣਿਆ ਫਿਰ?
ਹਾਲ ਚਾਲ ਨੂੰ ਮੈਨੂੰ ਕੀ ਹੈ?
ਚੜਾਂਗਾ ਬਾਹਲੀਆਂ ਸੀ ਤੇਰੀਆਂ ਉਦੋਂ।
ਬਾਹਰ ਬਾਈ ਯਾਰ ਸੱਟ ਜਾਣੀ।
ਮਗਰ ਉਹ ਤਾਂ ਸਾਰੇ ਐਂ ਕਹਿੰਦੇ ਹੁੰਦੇ ਆ ਭਰਾਵਾ ਪੈਸੇ ਅਸੀਂ ਲਾ ਦੇ।
ਮਗਰੋਂ ਵਾਲੀ ਕੀ ਗੱਲ ਆ ਬਾਈ?
ਤੂੰ ਉਹ ਛੱਡ ਤੇ ਛਾਂ ਛੂੰ ਜੀ ਕਰੀ ਬੈਠਾ ਹੁਣ ਫਿਰ ਕੀ ਚੱਕਰ ਆ ਕਿ ਪੈਸੇ ਵਾਹਵਾ ਬਣਨਗੇ ਇੱਧਰ ਹੁਣ?
ਹਾਂ, ਇਹ ਬਾਈ ਆਏ ਆ ਵੀ ਗੋਭੀ ਦੀ ਪਨੀਰੀ ਲਾਈ ਆ ਬਾਈ, ਤੇ 40-45 ਹਜ਼ਾਰ ਦਾ ਬੀਜ ਆ, ਤੇ ਮਹਾਰਾਜ ਕਿਰਪਾ ਕਰੇ ਤੇ ਹੋ ਜੂਗੀ ਲੱਖਾਂ 'ਚ ਬਾਈ ਐਵੇਂ।
ਕਰੂਗਾ ਕਿਰਪਾ, ਜਿਹੜੇ ਹਿਸਾਬ ਨਾਲ ਤੇਰੀ ਮਿਹਨਤ ਦੱਸ ਰਹੀ ਆ ਇੱਥੇ ਯਾਰ, ਪੂਰੀ ਚੜਾਈ ਆ ਜਮਾਂ ਪੂਰੇ ਪਿੱਲਰ ਪੁੱਲਰ ਜੇ ਲਾ ਕੇ ਹਨਾ।
ਮਿਹਨਤ ਤਾਂ ਬਾਈ ਫਿਰ ਕਰਨੀ ਪੈਂਦੀ ਆ ਹੁਣ, ਬਾਹਰ ਵੀ ਮਿਹਨਤ ਆ, ਇੱਥੇ ਮਿਹਨਤ ਆ। ਮਿਹਨਤ ਤਾਂ ਕਰਨੀ ਪੈਣੀ।
ਨਹੀਂ ਕੀ ਜੰਗਲ ਵਾਂਗਾ ਝੂਲਾ ਜਾ।
ਇਹ ਤਾਂ ਬਾਈ ਵਰਮੀ ਕੰਪੋਸਟ ਹੈ ਨਾ ਨਵਾਂ, ਇਹ ਪੜ੍ਹੇ ਲਿਖੇ ਬੰਦਿਆਂ ਵਾਸਤੇ ਸਹੀ ਖੇਤੀ ਹੁਣ ਪੜ੍ਹੇ ਲਿਖਿਆਂ ਦੀ।
ਨਹੀਂ ਹੁਣ ਤੂੰ ਕੀ ਨਾ ਮੈਂ ਅਨਪੜ੍ਹ ਆਂ।
ਨਹੀਂ ਮੈਂ ਤਾਂ ਬਾਈ ਤੈਨੂੰ ਕਿਹਾ ਹੀ ਨਹੀਂ ਯਾਰ, ਮੈਂ ਤਾਂ ਗੱਲ ਕਰਦਾ ਖੇਤੀ 'ਚ ਪੜ੍ਹਾਈ ਜ਼ਰੂਰੀ ਹੈ, ਹੁਣ ਅੱਗੇ ਵਾਲੀ ਗੱਲ ਨਹੀਂ ਰਹੀ ਬਾਈ।
ਠੀਕ ਆ, ਉਹ ਤਾਂ ਹੁਣ ਪਤਾ ਹੀ ਆ ਬਈ ਜ਼ਮਾਨਾ ਐਡਵਾਂਸ ਹੋਇਆ ਫਿਰਦਾ।
ਜ਼ਮਾਨਾ ਐਡਵਾਂਸ ਹੋ ਗਿਆ ਤੇ ਵਧੀਆ ਬਾਈ, ਇੱਥੇ ਨਾ ਬੰਦਾ ਬਾਹਰ ਨਾਲੋਂ ਇੱਥੇ ਵਧੀਆ ਬਾਈ, ਬਾਹਰ ਜਾ ਕੇ ਦੇਖ ਲਿਆ ਮੈਂ।
ਚੰਗੀ ਗੱਲ ਆ ਭਰਾਵਾ।
ਹਾਂ ਐਡਾ ਨਾ ਗੋਭੀ ਬਾਈ ਨੰਬਰ 1 ਬੀਜਾਂਗੇ ਤਾਂ ਫੇਰ ਹੀ ਪੈਸੇ ਵੱਟੇ ਜਾਣੇ ਆ ਬਾਈ।
ਗੋਭੀ ਤਾਂ ਇੱਕ ਨੰਬਰ ਲੱਗਦੀ ਯਾਰ ਤੇਰੀ,
25,000 ਦਾ ਤਾਂ 20 ਆਇਆ, 40 ਦਾ ਦੋਵਾਂ ਚ ਆ, 25 ਦਾ ਉੱਧਰ ਪੈ ਗਿਆ, 25 ਦਾ ਇੱਧਰ, 50 ਦੇ ਨੇੜੇ ਹੋ ਗਿਆ ਵੀ।
ਚਿਣੇ ਪਏ ਆ ਬੀਜ ਇਹ। ਇੰਨਾ ਮਹਿੰਗਾ ਹੁੰਦਾ ਯਾਰ,
ਬਾਈ ਮਹਿੰਗਾ ਇੱਕ ਨੰਬਰ ਆ, ਇਹ ਕਿਹੜਾ ਕੋਈ ਮਾੜੀ ਮੋਟੀ ਗੋਭੀ ਆ ਬਾਈ, ਗਾਰੰਟੀ ਦੇਵਾਂਗੇ ਬਾਈ ਪੱਕਣ ਤੱਕ।
ਪੈਸੇ ਮੋੜ ਤੂੰ ਪੂਰੇ?
ਪੈਸੇ ਪੂਰੇ ਮੋੜੂਗੀ ਬਾਈ, ਮਹਾਰਾਜ ਦੀ ਕਿਰਪਾ ਰਹੀ ਤਾਂ।
ਅੱਛਾ
ਬਾਹਰ ਨਾਲੋਂ ਇੱਥੇ ਵਧੀਆ ਬਾਈ।
ਹੁਣ ਤੈਨੂੰ ਫਿਰ ਪਤਾ ਲੱਗ ਗਿਆ ਵਿੱਚ ਲੋਕ ਤਾਂ ਦੇ ਸੀ ਬਈ ਉਹ ਬਾਹਰ ਵਧੀਆ।
ਲੋਕ ਬਾਈ ਕੀ ਦਾ ਸੈੱਟ ਆਏ ਦੀ ਆ ਬਾਈ, ਨਹੀਂ ਸੈੱਟ ਆਇਆ ਮੇਰਾ ਯਾਰ, ਸੈੱਟ ਤਾਂ ਨਹੀਂ।
ਉਹ ਕੁਰਸੀ ਜੀ ਕਿਵੇਂ ਰੱਖੀ ਯਾਰ ਉਹ,
ਕੁਰਸੀ ਬਾਈ ਆ ਜਾਂਦਾ ਤੇਰੇ ਅੱਗਾ ਵੀਰ ਭਰਾ ਬਹਿ ਜਾਂਦਾ ਕੋਈ ਬਾਈ,
ਤੇ ਪੁੱਛਿਆ ਤਾਂ ਹੈ ਨਹੀਂ ਬਹਿਣ ਨੂੰ ਤੂੰ।
ਬੰਦਾ ਵੇਖ ਕੇ ਕਹਿਣਾ ਪੈਂਦਾ ਬਾਈ।
ਕੀ ਆਖਿਆ ਬਾਈ?
ਬਈ ਯਾਰ ਤੂੰ ਚਾਹਣਾ ਕੀ ਆ?
ਕੁਛ ਨਹੀਂ ਮੈਂ ਤਾਂ।
ਤੂੰ ਚਾਹਣਾ ਕੀ ਯਾਰ?
ਕਿਵੇਂ ਬਾਈ?
ਜਵਾਕ ਆ ਗਿਆ ਤਾਂ 25 ਲੱਖ ਲਾ ਕੇ ਫਿਰ ਕਿੱਡੀ ਗੱਲ ਆ ਯਾਰ, ਤੂੰ ਕਦੋਂ ਦਾ ਤੰਗ ਹੀ ਕਰੀ ਜਾਂਦਾ।
ਬਾਈ ਹਾਲ ਚਾਲ ਹੀ ਪੁੱਛਣਾ ਹੈ ਬਾਈ ਦੇ ਲੰਘਦਾ ਟੱਪਦਾ ਮਾੜਾ ਕਰਤਾ ਮੈਂ।
ਨਹੀਂ ਯਾਰ, ਤੂੰ ਮੈਂ ਕਈ ਦਿਨਾਂ ਤੋਂ ਤੈਨੂੰ ਦੇਖੀ ਜਾਂਦਾ, 3-4 ਦਿਨ ਹੋ ਗਏ ਤੰਗ ਕਰਦੇ ਨੂੰ। ਕਹਿੰਦੇ ਨੂੰ ਤੂੰ ਤਾਂ ਜੈ ਮਰਿਆ ਯਾਰ।
ਆਉਣੇ ਭੱਜ ਲੈ ਮੋਰ ਸ਼ੰਖ ਓਏ।